ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਪੇਜ Amarjeet Khosaya wala ਤੇ। ਉਮੀਦ ਕਰਦਾ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਕੱਲ੍ਹ ਪਰਸੋਂ ਹੀ ਮੈਂ ਇੱਕ ਵੀਡੀਓ ਪਾ ਕੇ ਹਟਿਆ ਵਾਂ ਨਵੇਂ ਮੀਟਰ ਲਵਾਉਣ ਦੇ ਸੰਬੰਧ ਵਿੱਚ ਵੀ ਰਜਿਸਟਰੀ ਲਾਜ਼ਮੀ ਕਰ ਦਿੱਤੀ ਗਈ ਹੈ। ਦੋਸਤੋ, ਇੱਕ ਨਵਾਂ ਸਰਕੂਲਰ ਜਾਰੀ ਹੋਇਆ ਮਹਿਕਮੇ ਵੱਲੋਂ। ਭਾਵੇਂ ਤੁਸੀਂ ਦੁਕਾਨ ਦਾ ਮੀਟਰ ਲਵਾਉਣਾ ਜਾਂ ਤੁਸੀਂ ਘਰ ਦਾ ਮੀਟਰ ਲਵਾਉਣਾ, ਕਿਸੇ ਵੀ ਲਵਾਉਣਾ, ਪਿੰਡ 'ਚ ਲਵਾਉਣਾ, ਸ਼ਹਿਰ 'ਚ ਲਵਾਉਣਾ, ਉਹਦੇ ਵਿੱਚ ਕੀ ਆ, ਮਹਿਕਮੇ ਨੇ ਇੱਕ ਸਰਕੂਲਰ ਨਵਾਂ ਜਾਰੀ ਕੀਤਾ ਵੀ ਟੈਸਟਿੰਗ ਰਿਪੋਰਟ ਲਾਜ਼ਮੀ ਕਰ ਦਿੱਤੀ ਗਈ ਹੈ। ਹੁਣ ਕਈ ਦੋਸਤਾਂ ਨੂੰ ਪਤਾ ਨਹੀਂ ਹੋਣਾ ਵੀ ਟੈਸਟਿੰਗ ਰਿਪੋਰਟ ਕੀ ਹੁੰਦੀ ਹੈ। ਟੈਸਟਿੰਗ ਰਿਪੋਰਟ ਇੱਕ ਆਪਾਂ ਨੂੰ ਜਿਹੜੇ ਬਿਜਲੀ ਵਾਲੇ ਕੰਮ ਵਗੈਰਾ ਕਰਦੇ ਆ, ਉਹ ਇੱਕ ਟੈਸਟਿੰਗ ਰਿਪੋਰਟ ਤਿਆਰ ਕਰ ਦਿੰਦੇ ਹੁੰਦੇ ਆ ਵੀ ਨਹੀਂ ਕਰ ਦੁਕਾਨਾਂ ਹੁੰਦੀਆਂ ਸ਼ਹਿਰਾਂ ਦੇ ਵਿੱਚ, ਉਹਨਾਂ ਤੋਂ ਵੀ ਟੈਸਟਿੰਗ ਰਿਪੋਰਟ ਮਿਲ ਜਾਂਦੀ ਹੈ। ਉਹ ਮਤਲਬ ਦੀ ਲੋਡ ਦੇ ਹਿਸਾਬ ਨਾਲ ਇੱਕ ਕਾਗਜ਼, ਗਰੀਨ ਕਲਰ ਦਾ ਕਾਗਜ਼ ਹੁੰਦਾ ਵਾ, ਉਹ ਭਰ ਦਿੰਦੇ ਹੁੰਦੇ, ਲੋਡ ਦੇ ਹਿਸਾਬ ਨਾਲ ਫਿਲ ਕਰ ਦਿੰਦੇ ਹੁੰਦੇ। ਜਿੰਨੀ ਦੀ ਲੋਡ ਦੀ ਤੁਸੀਂ ਫਾਈਲ ਬਣਾਉਣੀ ਆ ਅਤੇ ਉਨਾ ਹੀ ਲੋਡ ਉੱਤੇ ਭਰ ਦਿੰਦੇ ਹੁੰਦੇ ਆ। ਬਾਕੀ ਤਾਂ ਮਹਿਕਮੇ ਨੇ ਚੈੱਕ ਕਰਨਾ, ਮਹਿਕਮੇ ਦਾ ਜਿਹੜਾ ਲਾਈਨਮੈਨ ਹੁੰਦਾ ਵਾ ਉਹਨੇ ਚੈੱਕ ਕਰਨਾ ਵੀ ਓਨਾ ਲੋਡ ਤੁਹਾਡੇ ਘਰੇ ਹੈਗਾ ਜਾਂ ਵੱਧ ਘੱਟ ਆ। ਜੇ ਵੱਧ ਘੱਟ ਹੋਏ ਤਾਂ ਟੈਸਟਿੰਗ ਰਿਪੋਰਟ ਤੁਹਾਨੂੰ ਦੁਬਾਰਾ ਬਣਾਉਣੀ ਪੈਣੀ ਹੈ, ਕਿਉਂਕਿ ਉਸਦੇ ਉੱਤੇ ਉੱਪਰ ਟੈਸਟਿੰਗ ਰਿਪੋਰਟ 'ਤੇ ਜੇਈ ਦੇ ਸਾਈਨ ਵੀ ਹੋਣੇ ਹੁੰਦੇ। ਅਤੇ ਜੋ ਵੀ ਮੁਲਾਜ਼ਮ ਆ ਉਹ ਹੁਣ ਗਲਤ ਲੋਡ 'ਤੇ ਤਾਂ ਸਾਈਨ ਕਰੂਗਾ ਨਹੀਂ। ਇਸ ਲਈ ਜਦੋਂ ਵੀ ਤੁਸੀਂ ਫਾਈਲ ਬਣਾਉਣੀ, ਆਪਣੇ ਘਰ ਦਾ ਲੋਡ ਪੂਰਾ ਚੈੱਕ ਕਰਕੇ ਲੈ ਕੇ ਜਾਣਾ, ਲਾਈਟਾਂ ਪੱਖੇ ਲੈ ਕੇ ਲੈ ਕੇ ਜਾਓ, ਇੱਕ ਤੋਂ ਵੱਧ ਪਵਾ ਲਓ, ਕੋਈ ਚੱਕਰ ਨਹੀਂ ਗਾ, ਅਤੇ ਜਿੰਨਾ ਲੋਡ ਆ ਉਹਦਾ ਪ੍ਰੋਪਰ ਲਿਖਾਓ, ਕਿਉਂਕਿ ਟੈਸਟਿੰਗ ਰਿਪੋਰਟ ਦੇ ਵਿੱਚ ਸਾਈਨ ਹੋਣੇ ਹੁੰਦੇ ਆ ਜੇਈ ਸਾਹਿਬ। ਇਹੀ ਇਨਫੋਰਮੇਸ਼ਨ ਨਵੀਂ ਸੀਗੀ, ਅਪਡੇਟ ਆਈ ਮਹਿਕਮੇ ਵੱਲੋਂ, ਸਰਕੂਲਰ ਨਵਾਂ ਜਾਰੀ ਹੋਇਆ ਸੀ। ਮੈਂ ਕਿਹਾ ਚਲੋ ਸਾਰੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿੰਦੇ ਹਾਂ। ਕੋਈ ਮੇਰਾ ਵੀਰ ਭਰਾ ਐਵੇਂ ਟਾਈਮ ਨਾ ਖਰਾਬ ਕਰੇ, ਦਫ਼ਤਰੋਂ ਹੋ ਕੇ ਮੁੜ ਕੇ ਨਾ ਆਵੇ ਅਤੇ ਦਫ਼ਤਰ ਦੇ ਗੇੜੇ ਨਾ ਮਾਰੇ। ਇਸ ਹੁਣ ਨਵੇਂ ਮੀਟਰ ਲਵਾਉਣ ਦੇ ਦੁਬਾਰਾ ਸੁਣ ਲਓ ਧਿਆਨ ਨਾਲ, ਇੱਕ ਰਜਿਸਟਰੀ, ਆਧਾਰ ਕਾਰਡ ਲਾਜ਼ਮੀ ਕਰ ਦਿੱਤਾ ਗਿਆ ਵਾ ਅਤੇ ਇੱਕ ਟੈਸਟਿੰਗ ਰਿਪੋਰਟ। ਤੁਸੀਂ ਦੁਕਾਨ 'ਤੇ ਜਦੋਂ ਫਾਈਲ ਬਣਾਉਣ ਜਾਣਾ ਨਵੇਂ ਮੀਟਰ ਦੀ, ਉਹਨੂੰ ਕਹੋ ਸਾਨੂੰ ਟੈਸਟਿੰਗ ਰਿਪੋਰਟ ਵੀ ਬਣਾ ਕੇ ਦੇ ਦੇਣਾ ਅਤੇ ਉਸ ਟੈਸਟਿੰਗ ਰਿਪੋਰਟ 'ਤੇ ਜੇਈ ਦੇ ਸਾਈਨ ਜ਼ਰੂਰੀ ਕਰਾਉਣੇ ਆ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰ ਲਓ। ਮੈਂ ਬਿਜਲੀ ਮਹਿਕਮੇ ਦੀਆਂ ਜੋ ਵੀ ਨਵੀਂ ਅਪਡੇਟ ਆਊਗੀ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਧੰਨਵਾਦ ਜੀ।